ਵੀਰੇ ਪਾ ਕੇ ਇੱਕ ਵਾਰ ਘੁਮਾ ਦਾਂ, ਇੱਕ ਵਾਰ, ਇੱਕ ਵਾਰ, ਇੱਕ ਵਾਰ ਆ ਘੁਮਾ। ਓਏ ਦੋਨਾਂ ਹੱਥਾਂ ਨਾਲ ਐ ਇੱਕ ਟੇਡੇ ਮਸਲਾ। ਹਾਂ, ਇਹ ਐ ਕਰ ਬੋਲਾ, ਇਹ ਤਾਂ ਕਰਨਾ ਕਰ ਲਾ। ਚੱਲ ਚੱਲ ਤੇ ਚੱਲ ਚੱਲ ਚੱਲ। ਹਾਂ ਓਏ ਕਰ ਕਰਤਾ ਸੀ। ਫੇਰ
ਸੱਚੀ ਸੌਣ ਲੱਗੇ ਆਇਆ।
ਉਹ ਚੱਕੋ ਸਾਡਾ ਕੁਲਦੀਪ ਵੀਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਦੋਸਤ ਯਸ਼ ਤੇ ਆ ਚੱਕੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਸੀਂ ਦੇਖੇ ਹੋਣੇ ਆ ਵੀਰੇ ਦੀ ਫੋਟੋਆਂ, ਵੀਡੀਓ ਸੱਚ ਫੇਮਸ ਬਹੁਤ ਨੇ।
ਕਿ ਵਿਆਹ ਕਰਨਾ,
ਤੇ ਆਪਾਂ ਚੜਾਉਣਾ ਵੀਰੇ ਨੂੰ ਪੂਰਾ ਵਧੀਆ ਆ, ਵਿਆਹ ਕਰਨਾ ਆਪਾਂ।
ਵਿਆਹ ਕਰਨਾ।
ਆ ਮੁੰਡੇ ਦਾ ਵਿਆਹ, ਰਿਸ਼ਤਾ ਸੋਨ ਵਾਲਾ ਆਪਣਾ। ਆਪਾਂ ਭੰਗੜੇ ਇਕੱਠੇ ਨਹੀਂ ਪਾਣੇ ਨੇ।
ਕੋਈ ਗੱਲ ਨਹੀਂ।
ਤੇ ਦੁਬਾਰਾ ਤੁਹਾਨੂੰ ਸਵਾਗਤ ਹੈ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਤੇ ਆਪ ਆਪ ਜੀ ਦਾ ਹੀ ਚੈਨਲ ਹੈ ਤੇ ਬਾਕੀ ਹਾਂਜੀ।
Yash team zero zero one ਤੇ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ।
ए उठा ले रे देवा, उठा ले रे बाबा।
ਹਾਂਜੀ ਗਾਇਸ, ਤੁਹਾਨੇ ਸਾਡੀਆਂ ਵੀਡੀਓ ਪਹਿਲਾਂ ਵਾਲੀ ਦੇਖੀਆਂ ਹੀ ਹੋਣੀਆਂ।
ਦੇਖੋ ਤੈਨੂੰ ਬਣਿਆ।
ਆ ਲਾਈਟਾਂ, ਹਾਂ ਉਹ ਤੇ ਲਾਈਆਂ ਮੋਟਰਸਾਈਕਲ ਤੇ।
ਹੂੰ।
ਆਏ ਹਾਏ, ਗਾਣਾ ਵੀ ਸਿਰੇ ਦਾ ਲਾਇਆ ਹੈ, ਜੱਟ ਬੰਦਾ ਮਾਰ ਕੇ ਆਇਆ।
A few moments later.
Hello guys,
Guys check ਕਰੋ ਗਾਇਸ। ਹੁਣ ਕਿੱਥੇ ਆ ਰਹੇ ਆ?
ਘਰੇ ਜਾ ਰਿਹਾ ਮੈਂ ਬਾਲਟੀ ਲੈਣ।
ਕੀ ਬਾਲਟੀ ਲੈਣਾ?
ਹਾਂ।
ਖਾੜਾ ਇਕੱਠੇ ਚੱਲਦੇ ਆ, ਚੱਲ।
ਉਹ ਪਿੱਛੇ ਰਹਿ ਤੂੰ, ਸ਼ਰਤ ਆ ਰਿਹਾ।
गजब बेइज्जती है।
ਆ ਗਾਇਸ, ਆਪਾਂ ਚੱਲਦੇ ਆ ਕੁਲਦੀਪ ਵੀਰੇ ਦੇ ਘਰ। ਆ ਰੱਖੋ, ਕੱਲ ਆਪਾਂ ਉਰੇ ਸ਼ੂਟ ਕੀਤਾ ਸੀਗਾ ਠੱਗ ਵਿਚੋਲੇ। ਦੇਖੋ ਆ ਘਰ ਆਪਣੇ ਬਾਈ ਦਾ, ਚੈੱਕ ਕਰੋ, ਠੀਕ ਹੋਣਾ ਅੰਦਰੋਂ ਕੋਠੀ ਟਾਈਪ। ਮਾਨਕ ਸਾਹਿਬ, ਇੱਕ ਵਾਰ ਘੁੰਮਿਓ, ਐਕਸ਼ਨ ਮਾਰਿਓ, ਐਕਸ਼ਨ। ਯੋ ਯੋ।
चले एक काम कर, दो सौ रुपए दे और पचास रुपए काट ओवर एक्टिंग के वजह।
ਹੁਣ
ਗੈਪਿੰਗ ਗੈਪਿੰਗ।
ਗੈਪ ਹੋ ਗਈ।
ਯਾਰ ਬਾਲਟੀ ਕਿਹੜੀ ਗਾਲਾਂ ਕੱਢੂਗਾ ਹੁਣ ਦੇਖੀ।
ਇਧਰ ਇਧਰ।
ਲੱਭ ਲਾ ਯਾਰ।
ਕਾਲਾ ਜਾਦੂ ਸਪੇਰਿਆਂ ਦਾ ਜਾਦੂ।
ਕੀ ਹੋ ਗਿਆ? ਕੀ ਹੋ ਗਿਆ?
ਗਿਰ ਗਿਆ ਸੀ।
ਚਲੋ ਗਾਇਸ, ਮਿਲ ਗਈ ਬਾਲਟੀ। ਉਹ ਤੂੰ ਚੁੱਪ ਕਰ ਜਾ, ਕਾਹਨੂੰ ਬੋਲੀ ਜਾਣਾ।
ਇੱਕ ਇੱਕ ਵਾਰੀ ਕੁਲਦੀਪ ਵੀਰੇ ਨੇ ਆਪਣੀ ਬਾਲਟੀ ਵੀ ਆ ਕੇ ਕਹਿੰਦੇ ਮੇਰੇ
ਚੱਲ।
ਚਲੋ ਚਲੋ ਯਾਰ, ਚਲੋ।
ਮਿੱਤਰੋ, ਕਹਿੰਦੇ ਮੇਰੇ
ਇਹ ਕੁੰਡਾ ਤੂੰ ਲਾਉਂਗਾ।
ਹੂੰ।
ਮਿੱਤਰੋ ਕੋ।
चलो भाई, देखो अब मैं क्या करता हूँ।
ਕਰੋ ਗਾਇਸ, ਉਹ ਚੈੱਕ ਕਰੋ ਬਾਬੇ, ਚੈੱਕ ਕਰੋ।
ਮਾਈ ਗੋਡ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो, तौबा तौबा।
ਆਪਣਾ ਪੱਠਾ
ਆ ਬਲਦਰਾ ਨਾਮ ਪਤਾ ਕੀ ਰੱਖਿਆ
ਹਾਂ,
ਪੱਠਾ
ਆਪਾਂ?
ਪੱਠਾ।
ਵਾਰਨਿੰਗ ਪੱਕਾ ਕਰੋ, ਵਾਰਨਿੰਗ ਜੱਟਾਂ ਦਾ ਵਧੀਆ।
ਪੱਠਾ ਪੱਠਾ।
ਪੱਠਾ। ਤੇ ਅਗਲੀ ਵੀਡੀਓ ਹੁਣ ਆਪਣੀ ਕਦੋਂ ਕਿਵੇਂ ਦੀ ਆਵੇ?
ਵਧੀਆ ਹੋਵੇ।
ਵੀਡੀਓ ਤਾਂ ਵਧੀਆ ਆਵੇ ਜਿਵੇਂ ਬਸ ਸਾਨੂੰ ਲੋਕ ਕਮੈਂਟ ਕਰਦੇ ਰਹਿਣ।
ਕਮੈਂਟ ਤੇ ਸ਼ੇਅਰ।
ਹੈਲੋ ਗਾਈਸ, ਆ ਦੇਖੋ ਸਾਡੇ ਪਿੰਡ ਦੀਆਂ ਧੀਆਂ, ਸਾਡੇ ਪਿੰਡ ਪਿੰਡ ਦੇ।
ਓਏ ਮੈਂ ਨਹੀਂ ਹੈਗਾ, ਮੈਂ ਨਹੀਂ ਹੈਗਾ ਉਧਰ।
ਦੇਖੋ ਗਾਇਸ, ਸਾਡੇ ਪਿੰਡ ਦੀਆਂ ਕੁੜੀਆਂ, ਧੀਆਂ, ਸਾਡੀਆਂ ਭੈਣਾਂ।
ਹਾਂ, ਮੜਾ ਹਿੱਲੋ ਹਿੱਲੋ ਤੁਸੀਂ।
ਬੋਲੋ ਕੁਛ।
ਕਿਹੜੇ ਸਕੂਲ ਚ ਪੜ੍ਹਦੀ ਆ ਪੁੱਛ ਨੂੰ ਪ੍ਰਦੀਪ,
ਸਰਕਾਰੀ ਐਲੀਮੈਂਟਰੀ। ਪ੍ਰਾਈਵੇਟ। ਅਵਨੀ ਦਾ।
ਲੱਗ ਹੋ ਕੇ ਪੁੱਛ।
ਕਿਹੜੇ ਸਕੂਲ ਚ ਪੜ੍ਹਦੀਆਂ?
ਸਰਕਾਰੀ ਐਲੀਮੈਂਟਰੀ ਸਕੂਲ ਚ।
ਤੁਹਾਡੀ ਉਮਰ?
ਮੇਰੀ ਉਮਰ ਹੈਗੀ ਦਸ ਸਾਲ।
ਇਹਦੀ
ਮੇਰੀ ਨੌ ਅੱਠ।
ਬੇਇੱਜ਼ਤੀ ਹੋ ਗਈ ਇਹਦੀ, ਬੇਇੱਜ਼ਤੀ।
ਕਿਆ ਘੱਟ ਬੋਲਿਆ ਕਰ।
ਡੈਡੀ ਨੇ ਬੇਇੱਜ਼ਤੀ ਕਰਤੀ।
ਆਇਆ ਬਾਈ ਕੋਲ ਲੈਣੇ ਆਇਆ। ਹੈਲੋ ਬ੍ਰਦਰ, ਹੈਲੋ ਜਾਨ।
ਹੈਲੋ ਜਾਨ। ਉਹ ਬੱਸ ਕਰ, ਚੱਲ ਰਹਿਣ ਦੇ, ਵੱਢ ਲੂ ਲੱਤ ਲੁੱਤ ਨੂੰ ਫੜ ਲੂਗਾ।
ਨਾ ਮੇਰੀ ਲੱਤ ਨਹੀਂ ਕਰਦੇ, ਪਤਾ ਫਿਰ ਬਈ ਦੁੱਧ ਨਹੀਂ ਮਿਲਣਾ ਮੈਨੂੰ।
ਲੈ ਬਾਈ ਕੱਢ ਲਾ ਫਿਰ। ਆਏ ਹਾਏ, ਉਧਰ ਦੇਖੋ ਹੱਥ ਮਾਰਦਾ ਦੇਖਾ ਕਿਵੇਂ ਮੁੰਡਾ। ਹਾਂ ਹਵਾ, ਹਾਂ ਠੀਕ ਆ ਵਾ। ਦੇਖੋ Splendor ਚੈੱਕ ਕਰੋ ਬਾਈ ਦਾ। ਚੱਕੋ ਲਾਈਟ, ਲਾਈਟ ਦੇਖੋ, ਲਾਈਟ, ਆਏ ਹਾਏ ਲਾਈਟ ਦੇਖੋ, ਚੈੱਕ ਕਰੋ।
ਹਾਂ, ਉਹ ਹੋ ਰਹੀ ਆ।
ਉਹ ਲਾ ਲਾ ਇੱਧਰ ਲਾ ਲਾ, ਗੱਡੀ ਆ ਰਹੀ ਹੈ, ਗੱਡੀ ਆ ਰਹੀ ਹੈ, ਹੋਰ ਕਿੱਧਰੋਂ ਆ ਰਹੀ ਹੈ?
ਕੋਈ ਨਹੀਂ, ਕੋਈ ਨਹੀਂ, ਚੱਲ ਕਿੱਥੇ ਆ ਰਹੀ ਹੈ? ਕੋਈ ਨਹੀਂ ਬਣਾ ਲਾ, ਤੂੰ ਨਹੀਂ ਬਣਾ ਲਾ।
ਬਣਾ ਲਈ ਤੂੰ ਤਾਂ ਕਰ, ਆਪਾਂ ਤਾਂ ਵਲੋਗ ਬਣਾ ਰਹੇ ਆ।
ਭੈਣ ਦੇ ਫੁੱਲ ਸਪੀਟਾਂ ਮਾਰਦਾ,
ਕੀ ਕਾਹਦੀ ਗੱਡੀ ਆ?
ਫੁੱਲ ਸਪੀਟਾਂ ਤੇ ਆ ਰਹੀ ਹੈ ਭੈਣ ਚੋਦੀ। ਉਹੀ ਭੈਣ ਦਾ ਬੜਿਆ
ਕੱਢ ਲਾ, ਕੱਢ ਲਾ ਕੇ ਕੱਢ ਲਾ। ਮਾਨਕ ਸਾਹਿਬ ਲਾ ਲਓ ਸੈਂਟਰ ਚ ਫੇਰ ਲਾ ਲਓ, ਲਾ ਲਓ, ਕੋਈ ਨਾ।
ਉਹ ਦੇ ਮੋਟਰਸਾਈਕਲ।
ਦੇਖੋ ਬਾਬੇ ਮੁੰਡੇ ਨੇ ਕਿਆ ਕਲਾਕਾਰੀ ਕੀਤੀ ਹੋਈ ਹੈ, ਚੈੱਕ ਕਰੋ ਲਾਈਟ।
ਪਿਛਲੀ ਲੇਟ ਅਰੇ ਪਿਛਲੀ ਲੇਟ ਮਾਰਦਾ।
ਹਾਂ
ਚੱਲ ਦੇਖ,
ਮਾਰ ਮਾਰ, ਨਹੀਂ ਹਾਂ ਮਾਰੀ, ਦਬਾ ਕੇ ਰੱਖ ਯਾਰ।
ਆ ਰਹੀ ਹੈ, ਕਰ ਰਹੀ ਹੈ, ਕਰ ਰਹੀ ਹੈ।
ਹਾਂ ਉਹ ਘੈਂਟ ਲੱਗ ਰਹੀ ਹੈ। ਬਾਕੀ ਤੁਸੀਂ ਪੂਰਾ ਮੋਟਰਸਾਈਕਲ ਦੇਖੋ ਮੋਢੇ ਹੋਏ ਕਿੰਨਾ ਕਿੰਨੇ ਦਾ ਹੋ ਗਿਆ ਇਹ?
ਇਹ ਵੀਰੇ ਸੱਤ ਹਜ਼ਾਰ ਦਾ ਹੋ ਗਿਆ ਸਾਰਾ ਕਰਾ ਕੇ।
ਪੂਰਾ ਸੱਤ ਹਜ਼ਾਰ ਦਾ।
ਹਾਂ ਜੀ, ਵਿੱਚ ਨਵਾਂ ਸਾਰਾ ਸਮਾਨ ਵੀ ਪਵਾਇਆ ਏ।
ਵਿੱਚ ਇਹਦੇ ਜਿਵੇਂ ਨਵਾਂ ਸਲ ਜਿਵੇਂ ਕੀ ਕੀ ਲਵਾਇਆ ਇਹ ਨਵਾਂ?
ਆਹ ਲਵਾਈ ਨਵੇਂ ਲਾਈਟਾਂ ਲਵਾਈਆਂ, ਇੰਡੀਕੇਟਰ, ਲਾਈਟਿੰਗ, ਸਾਰਾ ਇਲੈਕਟ੍ਰਿਕ ਦਾ ਕੰਮ, ਸਲੈਂਸਰ ਵਗੈਰਾ ਆ ਵੀ ਲਵਾਇਆ ਨਵਾਂ ਸਲੈਂਸਰ।
ਅੱਛਾ, ਤੇ ਸਲੈਂਸਰ ਵਗੈਰਾ। ਅੱਛਾ
ਥੱਲੇ ਲਾਈਟਾਂ ਲਵਾਈਆਂ, ਇਹ ਕਲਰ ਬੁੱਕ ਕਰ ਲੈਣਾ ਮੈਂ
ਹਾਂ
ਅਗਲੀਆਂ ਲਾਈਟਾਂ ਕਲਰ।
ਅੱਛਾ, ਇਹ ਚੇਂਜ ਹੁੰਦੇ ਨੇ।
ਹਾਂ, ਇਹ ਚੇਂਜ ਹੈ ਜੀ।
ਹਾਏ ਹਾਏ, ਚੀਜ਼ ਤਾਂ ਬਾਬੇ ਘੈਂਟ ਬਣੀ ਹੋਈ, ਸੌਂ ਲੱਗੇ। ਕਿਹੜਾ ਮਾਡਲ ਹੈ? ਮਾਡਲ ਕਿਹੜਾ ਹੈ ਬਾਬੇ?
ਦਸ ਮਾਡਲ ਆ।
ਦਸ ਮਾਡਲ ਆ।
ਹਲੋ ਬਾਬੇ, ਤੁਸੀਂ ਬਾਕੀ ਤੁਸੀਂ ਚੈੱਕ ਕਰੋ ਮੋਟਰਸਾਈਕਲ ਦੀ ਲੁੱਕ ਤੇ ਪੂਰਾ ਵਧੀਆ ਮੋਟਰਸਾਈਕਲ ਬਣਾਇਆ ਹੋਇਆ ਬਾਈ ਨੇ, ਕੁਲਦੀਪ ਨੇ ਆਪਣੇ ਨੇ। ਤੇ ਇੱਕ
ਸੱਤ ਹਜ਼ਾਰ ਰੁਪਏ ਲਾਇਆ ਵੀਰੇ, ਬਹੁਤ ਵਧੀਆ ਬਣ ਗਈ ਚੀਜ਼।
ਕਹ ਛੋਟਾ ਮੋਟਾ ਵੀ ਨਹੀਂ, ਸੱਤ ਹਜ਼ਾਰ ਲੱਗਿਆ, ਛੋਟੀ ਮੋਟੀ ਚੀਜ਼ ਵੀ ਨਹੀਂ ਲੱਗੀ ਸੱਤ ਹਜ਼ਾਰ। ਸਹੀ ਜਵਾਬ ਬਹੁਤ ਵੱਡੀ ਗੱਲ ਆ ਸੱਤ ਹਜ਼ਾਰ। ਬਾਕੀ ਯਾਰ ਕੁਲਦੀਪ ਵੀਰੇ ਤੁਸੀਂ ਵੱਡੇ ਬੰਦੇ ਯਾਰ, ਹਨਾ,
ਵੀਰੇ ਕਿੱਥੇ, ਇਹ ਤਾਂ ਮਹਾਰਾਜ ਦੀ ਕਿਰਪਾ ਹੋਈ ਹੈ, ਮੈਂ ਕੁਛ ਨਹੀਂ ਕੀਤਾ।
ਮਹਾਰਾਜ ਦੀ ਕਿਰਪਾ ਹੋਈ ਆ। ਚੱਲ ਵਧੀਆ ਗੱਲ ਆ ਯਾਰ, ਅਗਲਾ ਕਰ ਰਿਹਾ ਮੁੰਡਾ। ਤੁਸੀਂ ਚੈੱਕ ਕਰੋ ਬਾਬੇ,
ਰਾਤ ਰਾਤ ਨੂੰ ਡਿਊਟੀ ਲਾ ਲਾ ਕੇ ਬਣਾਈ ਹੈ ਇਹ ਚੀਜ਼ ਮੋਟਰਸਾਈਕਲ, ਫਿਰ ਮੈਨੂੰ ਡੈਡੀ ਨੇ ਦਿੱਤਾ ਲੈ ਕੇ।
ਰਾਤ ਨੂੰ ਕਹਿੰਦਾ ਡਿਊਟੀ ਲਾ ਲਾ ਬਣਾਈ ਆ ਚੀਜ਼, ਡੈਡੀ ਨੇ ਨਹੀਂ ਲੈ ਕੇ ਦਿੱਤਾ। ਨਾ ਯਾਰ ਐ ਨਹੀਂ ਕਹੀਦਾ,
ਨਾ ਨਾ, ਮੈਂ ਆਪ ਮਿਹਨਤ ਕੀਤੀ ਹੈ ਜੀ, ਇਹ ਝੂਠ ਨਹੀਂ ਹੈਗਾ, ਸੱਚ ਆ ਬਿਲਕੁਲ, ਮੇਰੇ ਡੈਡੀ ਨੇ ਲੈ ਕੇ ਦਿੱਤਾ।
ਆਪ ਮਿਹਨਤ ਕੀਤੀ ਹੈ, ਝੂਠ ਨਹੀਂ ਹੈ, ਸੱਚ ਹੈ, ਨੋਟ ਕਰੋ ਗੱਲ ਨੂੰ। ਬਸ ਚੱਲਦੇ ਆ ਗਾਈਜ਼ ਆਪਾਂ ਹੁਣ ਪਟਿਆਲੇ ਨੂੰ ਤੇ ਗੱਡੀ ਲੈ ਕੇ ਆਈ ਆਪਾਂ ਆਪਣੀ।
ਹੈਲੋ ਵੀਰ।
ਹੈਲੋ ਵੀਰ, ਤੇ ਆ ਦੇਖੋ ਟੋਪੀ ਦੇਖੋ ਬਾਬੇ, ਘੈਂਟ ਆ ਘੈਂਟ ਆ, ਤਾਂ ਲਾਈਕ ਕਰੋ ਇਸ ਵੀਡੀਓ ਨੂੰ, ਲਾਈਕ ਕਰਿਓ। ਗਾਈਜ਼ ਇਹ ਸਾਡੇ ਮਾਤਾ ਜੀ ਮੈਨੂੰ ਮੋਟੂ ਮੋਟੂ ਕਹਿ ਰਹੇ ਨੇ ਤੇ ਮੈਂ ਮੋਟੂ ਹੈਗਾ? ਹਾਂ ਹੈਗਾ, ਹਾਂ ਹੈਗਾ। ਚਲੋ ਗਾਇਸ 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 ਜ਼ਿਆਦਾ ਹੋ ਰਿਹਾ ਤੇ ਆ ਮੋਟਰਸਾਈਕਲ। ਹਾਂਜੀ ਹਾਂਜੀ,
ਮੈਂ ਕਰੂੰ ਮੈਂ ਸਟਾਰਟ।
ਉਹ ਜੋਕਰ ਨਹੀਂ, ਜੋਕਰ। ਯੈਸ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਇਹ ਤੁਸੀਂ ਗੱਲ ਵੀਰੇ ਨੋਟ ਕਰ ਲਓ ਸਾਰੇ। ਓ ਬਾਈਸ ਕਦੀ ਸਾਡਾ ਵੀਰ
ਹੈਲੋ, ਅੱਗੇ ਵੀ ਦੇਖ ਲਾ।
ਅੱਗੇ ਗੁਰਦੁਆਰਾ ਸਾਹਿਬ।
ਕੋਈ ਚੀਜ਼ ਵੀ ਸਾਰੀ ਵਧੀਆ ਲੱਗਣ ਲੱਗ ਗਈ ਮੈਨੂੰ।
ਹੁਣ ਚੱਲਿਆ ਪਟਿਆਲੇ ਵਾਲੀ ਸਾਈਡ ਤੇ।
ਹੈਲੋ ਵੀਰੇ, ਕੀ ਹਾਲ ਆ? ਗਾਇਸ
ਗਾਇਸ ਇਹ ਮੇਰੇ ਕਿਹੜੀ ਬੋਲੀ
ਗਾਇਸ ਭੈਣੋ, ਸਾਡਾ ਚੈਨਲ ਜੀ ਜਸ ਜਸ ਪਤਾ ਕੀ ਨੇ ਜ਼ੀਰੋ।
ਮੈਂ ਬਸ ਡਰ ਲੱਗ ਰਿਹਾ,
ਨਹੀਂ
ਮੈਂ ਡੈਡੀ ਨੂੰ ਪੁੱਛ ਰਿਹਾ, ਫੋਨ ਨਹੀਂ ਕਰਦਾ। ਗਾਇਸ ਜੱਟ ਦੀ ਬੱਗੀ ਤੇ ਤਿਆਰ ਹੋ ਫਿਰ?
ਹੈਲੋ ਵੀਰੇ।
ਚਲੋ ਵੀਰੇ, ਗੱਡੀ ਚੱਕ ਲਈ ਆਪਾਂ ਤੇ ਆਪਾਂ ਕਿਹੜੇ ਚੌਂਕ ਪਹੁੰਚੇ ਆ? ਕਿਹੜਾ ਚੌਂਕ ਹੈ ਬਾਬਾ ਇਹ?
ਬੱਤੀਆਂ।
ਇਹ ਨੀਲਾ ਭਵਨ। ਇਹ ਨੀਲਾ ਭਵਨ ਹੈ ਤੇ ਪਿੱਛੇ ਅੰਦਰ ਬਾਹਰ ਗਾਹ ਦੇਖੋ ਗੱਡੀਆਂ ਦਾ, ਅੱਜ ਕੱਲ ਕਿੰਨੀ ਗੱਡੀ ਹੋ ਗਿਆ ਆ।
ਬੱਤੀਆਂ ਵਾਲਾ ਚੌਂਕ।
ਪਟਿਆਲੇ ਵਾਲਾ ਏਰੀਆ ਸਾਰਾ। ਹੁਣ ਫਿਰ ਜਦੋਂ ਦੱਸ ਕੇ ਚੱਲ ਮਾਰ, ਜਲਦੀ ਮਾਰ।
ਤਿੰਨ ਤਾੜੀਆਂ ਮਾਰੀ, ਤਿੰਨ ਤਾੜੀਆਂ ਮਾਰ।
ਆ ਹੋ ਗਈ ਸਟਾਰਟ ਬਾਈ, ਤਾੜੀ ਮਾਰਦੇ ਕਹਿੰਦੇ ਗੱਡੀ ਸਟਾਰਟ। ਜਾਦੂ ਹੈਗਾ ਕਿ ਨਹੀਂ?
ਹੈਗਾ ਹੈਗਾ।
ਹੈਗਾ ਨਾ? ਹੈਗਾ ਹੈਗਾ। ਸੈਂਸਰ ਵਾਲੀ ਗੱਡੀ, ਇਹਨੂੰ ਪਤਾ ਨਹੀਂ ਹਲੇ। ਚਲੋ ਗਾਇਸ, ਚੱਲੀਏ ਹੁਣ। ਨਾਨੀ ਦਾ ਘਰ ਆ ਗਿਆ ਆ, ਨਾਨੀ ਦਾ ਘਰ ਆ। ਨਾਨਕੇ ਦੀਆਂ ਬੜੀਆਂ ਯਾਦਾਂ ਜੁੜੀਆਂ ਨੇ। ਇੱਕ ਵਾਰ ਘੁਮਾਤਾ ਸੀ, ਇੱਕ ਵਾਰ, ਇੱਕ ਵਾਰ,
ਉਹ ਰਹਿਣ ਦੋ।
ਇੱਕ ਵਾਰ ਆ ਘੁਮਾ। ਓਏ ਦੋਨਾਂ ਤਰ੍ਹਾਂ ਨਾਲ
ਮੈਨੂੰ ਨਹੀਂ ਆਉਂਦਾ।
ਐ ਇੱਕ ਟੇਡੇ ਮਸਲਾ। ਹਾਂ, ਇਹ ਐ ਕਰ ਬੋਲਾ, ਇਹ ਤਾਂ ਕਰਨਾ ਕਰ ਲਾ। ਚੱਲ ਚੱਲ ਤੇ ਚੱਲ ਚੱਲ ਚੱਲ। ਹਾਂ ਓਏ ਕਰ ਕਰਤਾ ਸੀ। ਹਾਂ ਚੱਲ ਆ ਇੱਕ। ਹਾਂ ਹਾਂ,
Hello guys, I love you baby.
ਜੋ ਕੰਮ ਕਰਨਾ ਸੀਗੇ ਉਹ ਕੰਮ ਹੋ ਰਿਹਾ ਆਪਣਾ। ਜੋ ਕੰਮ ਕਰਨਾ ਸੀ ਉਹ ਕੰਮ ਹੋ ਰਿਹਾ, ਜੋ ਕਿ ਪਿਤਾ ਸ਼੍ਰੀ ਦੀ ਮੌਜੂਦਗੀ ਵਿੱਚ ਹੋ ਰਿਹਾ ਹੈ। ਤੇ ਫੱਟਾ ਆਪਣਾ ਇਹ ਇਹ ਮਸ਼ੀਨ ਵਾਲਾ ਫੱਟਾ ਹੈ। ਤੁਹਾਡੇ ਮਾਨਕ ਸਾਹਿਬ ਹੈਲਪ ਕਰਾਉਂਦੇ ਹੋਏ। ਇਲੈਕਟਰਾ ਦੇਖੋ ਬਾਬੇ ਕਿੱਡੇ ਕਿੱਡੇ, ਇੱਕ ਮੈਂ ਕਹਿੰਦਾ ਪੱਟ ਕੇ ਲੈ ਜਾਂਦੇ ਆਪਾਂ। ਹੈਂ ਸਾਡਾ ਦਵੀ ਟੀਮ, ਦਵੀ ਟੀਮ ਤੇ ਜੋ ਕੰਮ ਕਰਨਾ ਆਏ ਸੀਗੇ ਉਹ ਕੰਮ ਹੋ ਗਿਆ ਸੰਪੂਰਨ, ਸੰਪੂਰਨ ਵਧੀਆ ਕੰਮ ਹੋ ਗਿਆ।
ਕੰਮ ਕੀ ਕਰਨਾ ਸੀ? ਕੰਮ ਕੀ ਕਰਨਾ ਸੀ?
ਕੰਮ ਕਰਨਾ। ਚੱਕੋ ਗਾਇਸ, ਉਤਰ ਗਏ ਆਪਾਂ। ਹਾਂ ਹਾਂ, ਜਾਇਆ ਕੋਈ ਨਾ।
ਕੱਲ ਨੂੰ ਮਿਲਦੇ ਆ ਫਿਰ, ਕੱਲ ਨੂੰ ਮਿਲਦੇ ਆ।
ਹਾਂ ਹਾਂ, ਚਲੋ ਆ ਗਏ ਸੀਗੇ। ਹਾਂ ਚਲੋ ਠੀਕ ਹੈ ਮਾਨਕ ਸਾਹਿਬ, ਬਾਕੀ ਵਲੋਗ ਤਾਂ ਐਂਡ ਕਰ ਜੋ ਰੇ।
ਹਾਂ,
ਹਾਂ ਐਂਡ ਕਰ ਜੋ ਰੇ ਸਾਡਾ ਵਲੋਗ ਦੇਖਣ ਲਈ।
ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਸਾਡਾ ਵਲੋਗ ਦੇਖਣ ਲਈ। ਜਸ ਜ਼ੀਰੋ ਜ਼ੀਰੋ।
ਬਾਕੀ ਸਾਡੇ ਸਾਡੇ ਚੈਨਲ ਨੂੰ like and subscribe and share ਕਰਿਓ। ਬਾਕੀ ਧੰਨਵਾਦ।